वैसे मुझे उसी का मर्डर करना था, लेकिन नहीं किया मैंने, ठीक है। वो चाकू मैं ऐसे ही लाई थी खुद की नस काटने के लिए, मैंने काट भी ली थी।
एंड मैम उसने उसका मर्डर कर दिया।
सर्विस की साइट पर काम करती थी, वहाँ लोगों से फ्रॉड करते थे।
उस रिकॉर्डिंग के आधार पे हमने उसको गिरफ्तार किया मार्च दो हज़ार अठारह में। सात मार्च दो हज़ार अठारह को हमने उसको गिरफ्तार किया है।
ਦੋਸਤੋ, ਇਹ ਕਹਾਣੀ ਹੈ ਸਾਡੀ ਨੌਜਵਾਨੀ ਦੀ, ਜਿਹੜੀ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬੜਾ ਟਾਈਮ ਬਤੀਤ ਕਰਦੀ ਹੈ, ਖਾਸ ਕਰ ਠਰਕ ਵਾਲੀਆਂ ਸਾਈਟਸ ਜਿਵੇਂ ਡੇਟਿੰਗ ਐਪਸ ਵਗੈਰਾ, ਚੈਟਿੰਗ, ਇਹਨਾਂ ਵਿੱਚ ਬੜਾ ਇੰਟਰਸਟ ਲੈਂਦੀ ਹੈ। ਕਿਵੇਂ ਇੱਕ ਨੌਜਵਾਨ ਡੇਟਿੰਗ ਸਾਈਟ ਤੇ ਜਾ ਕੇ ਸੋਸ਼ਲ ਮੀਡੀਆ ਫਰੈਂਡਸ਼ਿਪ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਆਪਣੀ ਜਾਨ ਗਵਾ ਬੈਠਦਾ ਹੈ। ਇਸ ਦਾ ਸ਼ਿਕਾਰ ਹੋਣ ਵਾਲਾ ਲੜਕਾ ਉਹ ਵੀ ਨੌਜਵਾਨ ਅਤੇ ਸ਼ਿਕਾਰ ਕਰਨ ਵਾਲੀ ਲੜਕੀ ਲੜਕੇ ਉਹ ਵੀ ਵੀਹ ਤੀਹ ਸਾਲਾਂ ਦੇ ਨੌਜਵਾਨ। ਦੋਸਤੋ, ਪਿਛਲੀ ਵੀਡੀਓ ਵਿੱਚ ਮੋਹਾਲੀ ਵਿੱਚ ਹੋਏ ਰਾਖੀ ਕਿਡਨੈਪਿੰਗ ਕਾਂਡ ਅਤੇ ਬਾਅਦ ਵਿੱਚ ਰਾਖੀ ਦੇ ਹੋਏ ਹਸ਼ਰ ਦੀ ਸਟੋਰੀ ਕਵਰ ਕੀਤੀ ਸੀ। ਅੱਜ ਵੀ ਬਿਲਕੁਲ ਉਸੇ ਤਰ੍ਹਾਂ ਦੀ ਹੀ ਸਟੋਰੀ, ਹਾਂਜੀ, ਜੋ ਰਾਜਸਥਾਨ ਦੇ ਜੈਪੁਰ ਵਿੱਚ ਵਾਪਰੀ ਸੀ, ਉਸ ਬਾਰੇ ਜਾਣਾਂਗੇ। ਪਿਛਲੇ ਪੰਦਰਾਂ ਵੀਹ ਕੁ ਦਿਨ ਪਹਿਲਾਂ ਹੀ ਇਸ ਕਿਡਨੈਪਿੰਗ, ਬਲੈਕਮੇਲਿੰਗ ਅਤੇ ਫਿਰ ਮਰਡਰ ਦੇ ਕੇਸ ਵਿੱਚ ਇਹਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਦੋਸ਼ੀ ਜੋ ਜੁਰਮ ਕਰਨ ਵੇਲੇ ਬਿਲਕੁਲ ਹੀ ਨੌਜਵਾਨ ਸਨ ਦੋ ਹਜ਼ਾਰ ਅਠਾਰਾਂ ਵਿੱਚ। ਲੜਕੀ ਦਾ ਨਾਂ ਸੀ ਪ੍ਰਿਆ ਸੇਠ, ਉਮਰ ਅਠਾਈ ਸਾਲ। ਇੱਕ ਲੜਕਾ ਲਕਸ ਵਾਲੀਆ ਅਤੇ ਇੱਕ ਹੋਰ ਲੜਕਾ ਦਿਵਿਆਂਸ਼ ਕਾਮਰਾ, ਦੋਹਾਂ ਦੀ ਉਮਰ ਲਗਭਗ ਵੀਹ ਸਾਲ। ਹੁਣ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਸੋਚੋ ਇਹਨਾਂ ਨੌਜਵਾਨਾਂ ਦਾ ਕੀ ਹਸ਼ਰ ਹੋਇਆ ਹੈ, ਚੜ੍ਹਦੀ ਹੀ ਉਮਰ ਵਿੱਚ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਅਠਾਈ ਸਾਲਾਂ ਲੜਕੀ ਜਿਸ ਦਾ ਨਾਂ ਪ੍ਰਿਆ ਸੇਠ, ਉਮਰ ਉਸ ਵੇਲੇ ਅਠਾਈ ਸਾਲ, ਦੱਸਦੇ ਹਨ ਕਿ ਉਹ ਰਾਜਸਥਾਨ ਦੇ ਜੈਪੁਰ ਵਿੱਚ ਕਿਸੇ ਐਸਕੋਰਟ ਸਰਵਿਸ ਦਾ ਕੰਮ ਕਰਦੀ ਸੀ। ਬੇਸ਼ੱਕ ਕਾਨੂੰਨ ਦੀ ਨਜ਼ਰ ਵਿੱਚ ਘੱਟਾ ਪਾਉਣ ਲਈ ਇਹ ਦੁਕਾਨ ਹੋਰ ਤੇ ਸਮਾਨ ਹੋਰ, ਇਹ ਐਸਕੋਰਟ ਸਰਵਿਸ ਇਹ ਫਾਰਮੂਲਾ ਵਰਤਦੀਆਂ ਹਨ, ਪਰ ਸਭ ਨੂੰ ਪਤਾ ਹੈ ਕਿ ਇਹਨਾਂ ਦਾ ਅਸਲੀ ਕੰਮ ਹੁੰਦਾ ਕੀ ਹੈ। ਪ੍ਰਿਆ ਸੇਠ ਬਾਰੇ ਹੋਰ ਜਾਣਕਾਰੀ ਅੱਗੇ ਜਾ ਕੇ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਜੋ ਵਾਪਰਿਆ ਉਸ ਦੀ ਗੱਲ ਕਰਦੇ ਹਾਂ। ਇੱਥੇ ਇਸ ਦੀ ਦੋਸਤੀ, ਫਰੈਂਡਸ਼ਿਪ ਦੋ ਦੋਸਤਾਂ ਨਾਲ ਹੁੰਦੀ ਹੈ, ਲਕਸ ਵਾਲੀਆ ਅਤੇ ਦਿਵਿਆਂਸ਼ ਕਾਮਰਾਨ।
ਪ੍ਰਿਆ ਸੇਠ ਇਹਨਾਂ ਵਿੱਚੋਂ ਹੀ ਇੱਕ ਨਾਲ ਲਿਵ ਇਨ ਪਾਰਟਨਰ ਦੇ ਤੌਰ ਤੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਰਹੇ ਵੀ ਕਿਉਂ ਨਾ, ਆਖਰ ਸਾਡੀਆਂ ਅਦਾਲਤਾਂ, ਮਾਣਯੋਗ ਜੱਜ, ਜੁਡੀਸ਼ਰੀ ਇਸ ਲਿਵ ਇਨ ਰਿਲੇਸ਼ਨ ਨੂੰ ਪੂਰੀ ਤਰ੍ਹਾਂ ਸੋਸ਼ਲ ਆਜ਼ਾਦੀ ਵਜੋਂ ਮਾਨਤਾ ਦਿੰਦੇ ਹਨ। ਲਿਵ ਇਨ ਰਿਲੇਸ਼ਨ ਨੂੰ ਕਾਨੂੰਨੀ ਮਾਨਤਾ ਮਿਲਣ ਕਰਕੇ ਨੌਜਵਾਨ ਹੁਣ ਵਿਆਹ ਵਰਗੀ ਪਰੰਪਰਾ ਸੰਸਥਾ ਨੂੰ ਦਕਿਆਨੂਸੀ ਅਤੇ ਲਿਵ ਇਨ ਰਿਲੇਸ਼ਨ ਨੂੰ ਇੱਕ ਫੈਸ਼ਨ ਸਮਝ ਰਹੇ ਹਨ। ਇੱਥੇ ਇਹਨਾਂ ਨੇ ਖਰਚੇ, ਖੁੱਲ੍ਹੇ ਖਰਚੇ ਲਈ ਬਲੈਕਮੇਲਿੰਗ ਰਾਹੀਂ ਪੈਸੇ ਕਮਾਉਣ ਦਾ ਰਾਹ ਚੁਣਿਆ। ਮਹਿੰਗੇ ਹੋਟਲ ਤੇ ਮਹਿੰਗੇ ਸੂਟ ਬੂਟ, ਯਾਰ ਕਿਹੜਾ ਕਿਸੇ ਤੋਂ ਘੱਟ। ਬਸ ਇਸ ਲਈ ਸ਼ਿਕਾਰ ਚੁਣਿਆ ਇਹਨਾਂ ਨੇ ਸੋਸ਼ਲ ਸਾਈਟ ਤੇ ਜਾ ਕੇ ਟਿੰਡਰ ਐਪ ਤੇ RAJASTHAN ਦੇ ਇੱਕ ਯੁਵਕ ਦੁਸ਼ਯੰਤ ਸ਼ਰਮਾ ਨੂੰ, ਉਹ ਵੀ ਨੌਜਵਾਨ। ਸ਼ਰਮਾ ਜੀ, ਹਾਂਜੀ, ਸ਼ਰਮਾ ਜੀ ਨੇ ਟਿੰਡਰ ਐਪ ਤੇ ਸਟੇਟਸ ਪਾ ਕੇ ਝੂਠੀ ਫੁਕਰੀ, ਆਪਣੇ ਆਪ ਨੂੰ ਧੰਨਾ ਸੇਠ ਦੱਸ ਕੇ ਪੈਸੇ ਦੀ ਕੋਈ ਕਮੀ ਨਹੀਂ, ਇੰਜ ਆਪਣਾ ਸਟੇਟਸ ਪਾਇਆ ਹੋਇਆ ਸੀ। ਪ੍ਰਿਆ ਸੇਠ ਨਾਲ ਹੋਣ ਲੱਗ ਪਈ ਚੈਟਿੰਗ ਟਿੰਡਰ ਐਪ ਤੇ। ਇਹ ਠਰਕੀ ਨੌਜਵਾਨ ਮਰਹੂਮ ਦੁਸ਼ਯੰਤ ਸ਼ਰਮਾ ਵਿਆਹਿਆ ਹੋਇਆ ਸੀ ਅਤੇ ਇੱਕ ਛੋਟੇ ਜਿਹੇ ਬੱਚੇ ਦਾ ਪਿਓ ਵੀ ਸੀ, ਪਰ ਠਰਕ ਫੁਕਰੀ ਦਾ ਭੂਤ ਦੋ ਤਿੰਨ ਮਹੀਨੇ ਦੀ ਚੈਟਿੰਗ ਤੋਂ ਬਾਅਦ, ਰੋਮਾਂਸ ਤੋਂ ਬਾਅਦ ਪ੍ਰਿਆ ਸੇਠ ਨੇ ਆਪਣੇ ਸ਼ਿਕਾਰ ਦੁਸ਼ਯੰਤ ਸ਼ਰਮਾ ਨੂੰ ਆਪਣੇ ਕਿਰਾਏ ਦੇ ਮਕਾਨ ਤੇ ਸੱਦ ਲਿਆ ਮੁਲਾਕਾਤ ਲਈ। ਸ਼ਿਕਾਰ ਆਪ ਸ਼ਿਕਾਰ ਹੋਣ ਲਈ ਪਿੰਜਰੇ ਅੰਦਰ ਦਾਖਲ ਹੋ ਗਿਆ। ਪਰ ਇਹ ਕਿਡਨੈਪਿੰਗ ਮੋਹਾਲੀ ਵਾਲੇ ਕੇਸ ਵਾਂਗ ਹੀ ਹੈ। ਜਿਵੇਂ ਰਾਖੀ ਨੇ ਆਪਣੇ ਪ੍ਰੇਮੀ ਨੂੰ ਆਪਣੇ ਕਿਰਾਏ ਦੇ ਮਕਾਨ ਉੱਪਰ, ਫਲੈਟ ਉੱਪਰ ਸੱਦਿਆ ਸੀ, ਉਂਝ ਹੀ। ਪਰ ਇਹ ਲੁਧਿਆਣੇ ਦੇ ਮੈਨੇਜਰ ਦੇ ਪੁੱਤਰ ਹਿਤੇਸ਼ ਬੁਮਲਾ ਵਾਂਗ ਲੱਕੀ ਨਹੀਂ ਸੀ। ਪ੍ਰਿਆ ਸੇਠ ਅਤੇ ਇਸ ਦੇ ਦੋਵੇਂ ਨੌਜਵਾਨ ਸਾਥੀਆਂ ਲਕਸ਼ ਵਾਲੀਆ ਅਤੇ ਦਿਵਿਆਂਸ਼ ਕਾਮਰਾਨ ਨੇ ਇਸ ਨੂੰ ਪਕੜ ਕੇ ਇਸ ਦੇ ਦੁਸ਼ਯੰਤ ਸ਼ਰਮਾ ਦੇ ਫੋਨ ਤੋਂ ਹੀ ਦੁਸ਼ਯੰਤ ਸ਼ਰਮਾ ਦੇ ਪਿਓ ਨੂੰ ਦਸ ਲੱਖ ਦੀ ਫਿਰੌਤੀ ਲਈ ਫੋਨ ਮਿਲਾਇਆ। ਜੋ ਕੁਝ ਹੋਇਆ ਉਹ ਦੁਸ਼ਯੰਤ ਸ਼ਰਮਾ ਦੇ ਪਿਓ ਤੋਂ ਹੀ ਸੁਣੋ।
मेरे बेटे के निक्की के फोन से फोन आया और पहले मेरा बेटा ही बोला कि पापा जो है ये मुझे मार देंगे, इनको दस लाख रुपए दे दो, मुझे बचा लो। फिर वो फोन उस प्रिया सेठ ने ले लिया और उसने बहुत ही गंदी गालियां दी मेरे को और मेरे को कहा तेरे बेटे को बचाना है ना तो दस लाख रुपए इसके खाते में जमा करा दे। मैंने कहा भाई दस लाख तो मेरे पास नहीं है अभी, तो मेरे को टाइम दो चार बजे तक का। तो अभी कितने जमा करा देगा? मैंने कहा मेरे पास दो तीन लाख है, तो तीन लाख रुपए बीस मिनट में जमा करा, नहीं तो तेरे बेटे को मार देंगे। तो मैं खूब गिड़गिड़ाया, रोया और बीच में गाली गलौज चालू हुई उसकी। अब अब मतलब आप शब्द कहे शायद मैंने मेरी जिंदगी ऐसे अपशब्द किसी लड़की से नहीं सुने होंगे। वहां से मैंने तीन लाख रुपए की एफ डी आर थी मेरी कोऑपरेटिव बैंक में, वो एफ डी आर मैंने तुड़वा के उसके पैसे लेके और मैं यूनियन बैंक में गया। बस उसके बाद उसे फोन स्विच ऑफ कर दिया, तो दोबारा फोन नहीं आया।
ਭਾਵੇਂ ਪੈਸੇ ਇਹਨਾਂ ਨੇ ਦੇ ਦਿੱਤੇ ਸਨ, ਪਰ ਇਹਨਾਂ ਦਾ ਪੁੱਤਰ ਦੁਸ਼ਯੰਤ ਸ਼ਰਮਾ ਉਹ ਇਹਨਾਂ ਨੂੰ ਨਾ ਮਿਲਿਆ।
ਦੁਸ਼ਯੰਤ ਸ਼ਰਮਾ ਦਾ ਫੋਨ ਵੀ ਸਵਿਚ ਆਫ ਆ ਰਿਹਾ ਸੀ। ਦੱਸਦੇ ਹਨ ਕਿ ਉਸਦੇ ਏਟੀਐਮ ਕਾਰਡ ਤੋਂ ਉਸ ਦਿਨ ਵੀਹ ਹਜ਼ਾਰ ਦੇ ਕਰੀਬ ਰਕਮ ਵੀ ਕਢਾਈ ਗਈ। ਜਦੋਂ ਪੁੱਤ ਬਾਰੇ ਕੁਝ ਵੀ ਪਤਾ ਨਾ ਲੱਗਾ ਤਾਂ ਦੁਸ਼ਯੰਤ ਸ਼ਰਮਾ ਦੇ ਪਿਓ ਨੇ ਪੁਲਿਸ ਕੋਲ ਅਪਰੋਚ ਕੀਤੀ, ਪਰ ਜਿਹੜਾ ਭਾਣਾ ਵਾਪਰਨਾ ਸੀ ਉਹ ਵਾਪਰ ਚੁੱਕਾ ਸੀ। ਪ੍ਰਿਆ ਸੇਠ ਅਤੇ ਇਸ ਦੇ ਦੋਹਾਂ ਸਾਥੀਆਂ ਨੇ ਦੁਸ਼ਯੰਤ ਸ਼ਰਮਾ ਦੇ ਪੈਸੇ ਮਿਲਣ ਤੋਂ ਬਾਅਦ ਉਸ ਕੋਲ ਆਪਣੀ ਪਹਿਚਾਣ ਜ਼ਾਹਰ ਹੋਣ ਦੇ ਡਰੋਂ ਉਸ ਨੂੰ ਉਸੇ ਦਿਨ ਹੀ ਕਤਲ ਕਰ ਦਿੱਤਾ ਸੀ ਅਤੇ ਦੁਸ਼ਯੰਤ ਸ਼ਰਮਾ ਦੀ ਲਾਸ਼ ਸੂਟਕੇਸ ਵਿੱਚ ਪਾ ਕੇ ਜੈਪੁਰ ਦਿੱਲੀ ਰੋਡ ਤੇ ਲਿਜਾ ਕੇ ਸੁੱਟ ਕੇ ਖੁਰਦ-ਬੁਰਦ ਕਰ ਦਿੱਤੀ ਸੀ। ਪ੍ਰਿਆ ਸੇਠ ਤੋਂ ਹੀ ਸੁਣੋ ਉਹਨਾਂ ਨੇ ਕੀ ਕੀਤਾ ਸੀ।
दुष्यंत का मुझे असली नाम भी पता नहीं था। टिंडर पे मिला था वो मुझे, उसने मेरे को अपना गलत नाम, गलत पहचान बताई थी और ये बताया था कि बहुत पैसे वाला है वो। और मैं दीक्षांत के साथ में रह रही थी, उसके ऊपर कर्जा था तकरीबन इक्कीस लाख का। उसे कोई चाहिए था ऐसा बंदा जिसको जो जिससे पैसे आ सके, तो हमने मिलके प्लान बनाया था कि किसी को किडनैप करके फिरौती मांग के उसका मर्डर कर देंगे। मर्डर का प्लान पहले से ही था, किसके साथ होगा क्या होगा ये फिक्स नहीं था। लेकिन जब दुष्यंत मिला, उसने अपने बारे में बताया, ऐसा झूठ बोला कि वो बहुत पैसे वाला है, तो हमने फिर उसको किडनैप करके उससे फिरौती मांगी। लेकिन बाद में पता लगा कि वो उसके पास कुछ नहीं है। पहले उसका गला घोटा दीक्षांत ने, उसके बाद में वो नहीं मरा तो फिर लक्ष्य आया, लक्ष्य ने उसका मुंह तकिए से दबाया, फिर भी नहीं मरा, वो बेहोश हो गया। उसके बाद फिर दीक्षांत ने मुझसे चाकू मंगाया, मैंने उसे चाकू ला के दिया और दीक्षांत ने उसका गला काट दिया चाकू से।
ਦੋਸਤੋ, ਜੇ ਸਾਡੀ ਪੁਲਿਸ ਆਪਣਾ ਕੰਮ ਪੂਰੀ ਹਨੈਸਟੀ ਨਾਲ ਕਰੇ ਤਾਂ ਇਹਨਾਂ ਤੋਂ ਵਧੀਆ ਪੁਲਿਸਿੰਗ ਕੋਈ ਕਰ ਹੀ ਨਹੀਂ ਸਕਦਾ। ਲਾਸ਼ ਬਰਾਮਦ ਹੋਈ ਅਤੇ ਸੂਟਕੇਸ ਮਿਲਿਆ ਤੇ ਪੁਲਿਸ ਨੇ ਸਾਰਾ ਕੇਸ ਟਰੇਸ ਕਰ ਲਿਆ। ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਜੋ ਸਟੋਰੀ ਦੋਸਤੋ ਬਾਹਰ ਨਿਕਲ ਕੇ ਆਈ ਉਹ ਦਿਲ ਦਹਿਲਾਉਣ ਵਾਲੀ ਸੀ। ਪ੍ਰਿਆ ਸੇਠ ਇੱਕ ਮੈਂਟਲੀ, ਹਾਂਜੀ ਬਿਲਕੁਲ ਮੈਂਟਲੀ ਸਿੱਕ ਲੜਕੀ ਸੀ। ਉਹ ਆਦਤਨ ਅਪਰਾਧੀ ਸੀ। ਅਠਾਈ ਸਾਲਾ ਪ੍ਰਿਆ ਸੇਠ ਉਹ ਐਸਕੋਰਟ ਸਰਵਿਸ ਦੇ ਨਾਂ ਤੇ ਠੱਗੀ ਕਰਦੀ ਸੀ। ਹਜ਼ਾਰ ਤੋਂ ਵੱਧ ਲੋਕਾਂ ਨਾਲ ਉਹ ਪਹਿਲਾਂ ਹੀ ਠੱਗੀ ਕਰ ਚੁੱਕੀ ਸੀ। ਇਹ ਗੱਲ ਪੁਲਿਸ ਦੇ ਸਾਹਮਣੇ ਉਸਨੇ ਆਪ ਮੰਨੀ ਸੀ।
मैं एस्कॉर्ट सर्विस की साइट पर काम करती थी, वहाँ लोगों से फ्रॉड करते थे, प्रोवाइड नहीं करवाते थे गर्ल्स।
किस तरह से फ्रॉड करते थे?
फ्रॉड इस तरह से करते थे कि पैसे लेके भाग जाते थे और कुछ प्रोवाइड नहीं कराते थे। मैं कॉल गर्ल मंगाई, लड़की मंगाई, तो उससे उसके पास मैं जाती थी, पैसे लेती थी और उसको बोलती थी कि ड्राइवर को पैसे लेकर आ रही हूँ, और मैं वहां से पैसे लेके निकल जाती थी। बस यही करती थी मैं।
और ऐसा आपने कितने अप्रोक्सीमेटली कितने लोगों के साथ की?
हजारों लोगों के साथ किया, छह साल सात साल होगा।
छः साल।
ਇਹ ਤਿੰਨ ਵਾਰ ਪਹਿਲਾਂ ਵੀ ਅਰੈਸਟ ਹੋ ਚੁੱਕੀ ਸੀ, ਇੰਨੀ ਹਾਰਡਕੋਰ ਕ੍ਰਿਮੀਨਲ ਸੀ। ਦੱਸਦੇ ਹਨ ਕਿ ਇੱਕ ਕੇਸ ਵਿੱਚ ਲਿਵ ਇਨ ਰਿਲੇਸ਼ਨ ਵਿੱਚ ਰਹਿ ਕੇ ਪਹਿਲਾਂ ਆਪਣੇ ਪ੍ਰੇਮੀ, ਕਥਿਤ ਪ੍ਰੇਮੀ ਨੂੰ ਉਸ ਨੂੰ ਬਲੈਕਮੇਲ ਕੀਤਾ, ਫਿਰ ਉਸ ਨੂੰ ਧਮਕਾਇਆ ਅਤੇ ਉਸ ਕੋਲੋਂ ਪੈਸੇ ਇਕੱਠੇ ਕੀਤੇ। ਉਸ ਨੂੰ ਬਰਬਾਦ ਕਰ ਦੇਣ ਲਈ ਸਮਾਜਿਕ ਤੌਰ ਤੇ ਅਤੇ ਪਰਿਵਾਰਕ ਤੌਰ ਤੇ ਉਸ ਕੋਲੋਂ ਹੋਰ ਪੈਸੇ ਮੰਗੇ। ਅਖੀਰ ਉਹ ਤੰਗ ਆ ਕੇ ਪੁਲਿਸ ਕੋਲ ਗਿਆ ਤੇ ਫਿਰ ਪ੍ਰਿਆ ਸੇਠ ਉੱਪਰ ਕੇਸ ਦਰਜ ਹੋਇਆ ਸੀ। ਪੁਲਿਸ ਕੋਲੋਂ ਹੀ ਸੁਣੋ ਕਿ ਉਹ ਕੇਸ ਕੀ ਸੀ।
तुम आ, मुझे दस लाख रुपए दो या फिर मैं तुम्हारे ऊपर रेप केस करवाऊंगी और मैं मैं प्रेग्नेंट हूँ, बच्चा पैदा करके तुम्हारे घर पटक जाऊंगी। इस टाइप से वो उसको ब्लैकमेल कर रही है। अब इसकी हमने बाद में इन्वेस्टिगेशन किया तो उसके पास रिकॉर्डिंग वगैरह थी। जैसे उसने व्हाट्सएप पे बात करते हैं, व्हाट्सएप कॉल रिकॉर्ड नहीं होते, तो उसने दूसरे फ़ोन से उनको रिकॉर्ड किया है व्हाट्सएप कॉल, और फिर वो पेश किया है कि मैडम वो इस इस तरीके से मुझे धमकाती है। तो वो उसमें कह रही है कि मैं तेरी बहन के घर पे आके उसके मुंह पे तेजाब फेंक दूंगी, उसकी फ़ोटो एस्कॉर्ट साइट पे अपलोड कर दूंगी, तुझे जा तुझे मार दूंगी, तेरे परिवार को ये कर दूंगी, वो कर दूंगी। इस टाइप से उसने काफ़ी उसको धमकाया है कि तेरे पे दुष्कर्म का केस कर दूंगी। उस रिकॉर्डिंग के आधार पे हमने उसको गिरफ्तार किया मार्च दो हज़ार अठारह में। सात मार्च दो हज़ार अठारह को हमने उसको गिरफ्तार किया है। तो उसने स्वीकार किया है कि मैंने ऐसा ऐसा किया और पैसे भी हमने बरामद किए, चार लाख चौदह हज़ार रुपये हमने उससे बरामद किए।
ਪ੍ਰਿਆ ਸੇਠ ਦੀ ਮਾਨਸਿਕਤਾ, ਉਸ ਦੀ ਅਪਰਾਧਿਕ ਮਾਨਸਿਕਤਾ ਉਸ ਦੀ ਗੱਲਾਂ ਤੋਂ ਹੀ ਝਲਕਦੀ ਹੈ। ਹਾਰਡਕੋਰ ਕ੍ਰਿਮੀਨਲ, ਪਰ ਅਦਾਲਤਾਂ ਨੇ ਸਿਰਫ ਉਮਰ ਕੈਦ ਦਿੱਤੀ ਹੈ। ਦੋਵੇਂ ਸਾਥੀਆਂ ਲਕਸ਼ ਵਾਲੀਆ ਤੇ ਦਿਵਿਆਂਸ਼ ਕਾਮਰਾਨ ਵਾਂਗ ਹੀ ਉਮਰ ਕੈਦ। ਉਹ ਦੋਵੇਂ ਆਪਣੇ ਕੀਤੇ ਲਈ ਆਪਣੇ ਦੂਜੇ ਸਾਥੀਆਂ ਨੂੰ ਹੀ ਦੋਸ਼ ਦਿੰਦੇ ਰਹੇ। ਸੁਣੋ ਉਹ ਕਿਵੇਂ ਇੱਕ ਦੂਜੇ ਉੱਪਰ ਦੋਸ਼ ਸੁੱਟ ਰਹੇ ਸਨ।
जब ये दुष्यंत वाले ये जो सीन हुआ, जो भी इतना बड़ा हुआ ये, उस टाइम पे मेरे को कुछ नहीं पता था। एंड टाइम पे इसने मेरे को प्लानिंग करके बताया। लक्ष्य ने मेरे साथ इस चीज़ को एग्री किया, चलो कर लेते हैं, कौन सा मतलब मारेंगे उसे, छोड़ देंगे अगले दिन शाम को चार बजे तक। तो हमने हाँ भर दी। उसके बाद मैम उसको थोड़ा हमने टॉर्चर किया, जो भी ये बयान के अंदर मैंने लिखा है, बोला है अपने। एट the end ma'am उसने उसका मर्डर कर दिया। सारी प्लानिंग इनकी थी, जो पहले इन्होंने वार किया है चाकू से वो भी इन्होंने की, लास्ट तक भी इन्होंने ही मारा। मैं इसी बयान पे हूँ और इसी बयान पे खड़ा हूँ।
सेवेंटी परसेंट प्रिया की थी, थर्टी परसेंट दीक्षांत की थी। प्रिया की पूरी प्लानिंग थी। प्रिया ने पहले दीक्षांत को यही बताया था भी अपने सिर्फ उसको डराएंगे, धमकाएंगे और छोड़ देंगे। सुबह उसको कहा भाई इसको मारना पड़ेगा, नहीं तो तुम तीनों फंस जाओगे।
ਪਰ ਅਦਾਲਤਾਂ ਨੇ ਤਿੰਨਾਂ ਨੂੰ ਹੀ ਦੋਸ਼ੀ ਮੰਨਦੇ ਹੋਏ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਲਗਭਗ ਦੋ ਤਿੰਨ ਹਫ਼ਤੇ ਪਹਿਲਾਂ ਹੀ। ਦੋਸਤੋ, ਇਸ ਸਟੋਰੀ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਇਸ ਵੀਡੀਓ, ਇਸ ਸਟੋਰੀ ਨੂੰ ਦੱਸਣ ਦਾ ਮਕਸਦ ਹੈ ਤੁਹਾਨੂੰ ਐਜੂਕੇਟ ਕਰਨਾ, ਅਵੇਅਰਨੈਸ।
ਦੋਸਤੋ, ਜੇ ਤੁਸੀਂ ਵੀ ਕਦੇ ਇਸ ਤਰ੍ਹਾਂ ਐਕਸਟੋਰਸ਼ਨ ਜਾਂ ਸੈਕਸਟੋਰਸ਼ਨ ਇਸ ਦੇ ਲਪੇਟੇ ਵਿੱਚ ਆਓ ਤਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਪੁਲਿਸ ਦੀ ਮਦਦ ਲਓ। ਸਿਰਫ ਪੁਲਿਸ ਹੀ ਹੈ ਜੋ ਤੁਹਾਨੂੰ ਇਸ ਰਸਤੇ ਵਿੱਚੋਂ ਇੱਕਮਾਤਰ ਸਹਾਰਾ ਦੇ ਕੇ ਬਾਹਰ ਕੱਢ ਸਕਦੀ ਹੈ। ਬਹੁਤੀ ਸਿਆਣਪ ਜਾਂ ਚਲਾਕੀ ਜਾਂ ਡਰ, ਇਸ ਦਾ ਅੰਤ ਤੁਹਾਡੇ ਲਈ ਤਕਰੀਬਨ ਘਾਤਕ ਹੀ ਹੋਵੇਗਾ। ਇਹ ਜਾਨਲੇਵਾ ਵੀ ਹੋ ਸਕਦਾ ਹੈ। ਕਦੇ ਵੀ ਜੇ ਇੰਜ ਤੁਹਾਡੇ ਨਾਲ ਹੋਵੇ ਕਿਸੇ ਵੀ ਤਰ੍ਹਾਂ ਦਾ ਐਕਸਟੋਰਸ਼ਨ ਜਾਂ ਸੈਕਸਟੋਰਸ਼ਨ, ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਦੱਸੋ ਅਤੇ ਉਸ ਤੋਂ ਬਾਅਦ ਸਿੱਧਾ ਪੁਲਿਸ ਕੋਲ ਜਾਓ। ਇਸ ਤੋਂ ਇਲਾਵਾ ਕੋਈ ਵੀ ਹੱਲ ਨਹੀਂ ਹੈ। ਅੰਤ ਵਿੱਚ ਦੋਸਤੋ, ਅਸੀਂ ਇੰਨੇ ਕੰਗਾਲ ਹੋ ਗਏ ਹਾਂ ਕਿ ਆਪਣੇ ਦੋਸਤ ਸੋਸ਼ਲ ਸਾਈਟਸ ਉੱਪਰ ਲੱਭਦੇ ਹਾਂ। ਦੋਸਤ ਉਹ ਜਿਹੜੇ ਫਿਜ਼ੀਕਲੀ ਤੁਹਾਡੇ ਆਲੇ ਦੁਆਲੇ ਜਾਣਕਾਰ ਵਿਚਰਦੇ ਹੋਣ, ਉਹਨਾਂ ਨੂੰ ਹੀ ਚੁਣੋ। ਸੋਸ਼ਲ ਮੀਡੀਆ ਤੇ ਅਣਜਾਣ ਲੋਕ, ਇਹਨਾਂ ਵਿੱਚ ਨੱਬੇ ਪਰਸੈਂਟ ਆਪਣੀ ਗਲਤ ਆਈਡੀ ਬਣਾ ਕੇ ਬੈਠੇ ਹੁੰਦੇ ਹਨ ਅਤੇ ਜੋ ਉਹਨਾਂ ਨੇ ਆਪਣਾ ਬਾਇਓਡਾਟਾ ਦਿੱਤਾ ਹੁੰਦਾ ਹੈ, ਉਹਨਾਂ ਵਿੱਚ ਵੀ ਤਕਰੀਬਨ ਉਹ ਨੱਬੇ ਪਰਸੈਂਟ ਫੁਕਰੇ ਹੀ ਹੁੰਦੇ ਹਨ ਅਤੇ ਗਲਤ ਜਾਣਕਾਰੀ ਦੇ ਕੇ ਆਪਣੇ ਆਪ ਨੂੰ ਸਪੈਸ਼ਲ ਬਣਾ ਕੇ ਬੈਠੇ ਹੁੰਦੇ ਹਨ। ਇਹੋ ਜਿਹੇ ਨਕਲੀ ਲੋਕ ਤੁਹਾਡੇ ਦੋਸਤ ਕਿਵੇਂ ਹੋ ਸਕਦੇ ਹਨ? ਦੋਸਤੋ, ਜੇ ਇਹਨਾਂ ਵਿੱਚੋਂ ਹੀ ਕੋਈ ਤੁਹਾਡਾ ਸ਼ਿਕਾਰੀ ਹੋਇਆ ਤਾਂ ਗੱਲ ਸੋਚਣ ਵਾਲੀ ਹੈ। ਦੋਸਤੋ ਦੋਸਤੋ ਫੋਨ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ, ਇਹ ਮੰਨੀ ਹੋਈ ਗੱਲ ਹੈ। ਫੋਨ ਸੋਰਸ ਆਫ ਇਨਫੋਰਮੇਸ਼ਨ ਹੈ, ਇਸ ਦਾ ਸਹੀ ਇਸਤੇਮਾਲ ਕਰੋ। ਐਵੇਂ ਮਨੋਰੰਜਨ ਕਰਨ ਲਈ ਜਾਂ ਇਹੋ ਜਿਹੀਆਂ ਠਰਕ ਵਾਲੀਆਂ ਸਾਈਡਾਂ 'ਤੇ ਜਾਣ ਤੋਂ ਬਚੋ। ਆਪਣਾ ਸਮਾਂ ਪੜ੍ਹਨ ਅਤੇ ਹੋਰ ਉਸਾਰੂ ਕੰਮਾਂ ਵਿੱਚ ਬਤੀਤ ਕਰੋ। ਇਹ ਤੁਹਾਡੇ ਆਪਣੇ ਹੱਥ ਵਿੱਚ ਹੈ ਕਿ ਫੋਨ ਦਾ ਇਸਤੇਮਾਲ ਤੁਸੀਂ ਸਹੀ, ਲਾਹੇਵੰਦ ਜਾਂ ਬਰਬਾਦੀ, ਸਮੇਂ ਅਤੇ ਕਈ ਵਾਰ ਆਪਣੀ ਹੀ ਬਰਬਾਦੀ ਲਈ ਕਰਦੇ ਹੋ। ਅੰਤ ਵਿੱਚ ਮਿੱਤਰੋ, ਫੇਰ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ, ਰੱਬ ਰਾਖਾ।